ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਸਭਾ ਦੇ ਦਫ਼ਤਰ 'ਚ ਬਾਬਾ ਫਰੀਦ ਪਬਲਿਕ ਸਕੂਲ ਰਜਿੰਦਰਾ ਨਗਰ ਵਿੱਚ ਆਪ ਜੀ ਨੂੰ ਜੀ ਆਇਆਂ ਕਹਿਣਾ, ਆਪ ਜੀ ਦੇ ਇੱਥੇ ਪਹੁੰਚਣ ਤੇ ਆਪ ਦਾ ਸਭ ਦਾ ਧੰਨਵਾਦ। ਸਭਾ ਵਾਸਤੇ ਇਹ ਬੜਾ ਚੁਣੌਤੀ ਭਰਿਆ ਸਮਾਂ ਹੁੰਦਾ ਹੈ, ਜਦੋਂ ਅਸੀਂ ਇਹ ਅਵਾਰਡ ਦੇਣੇ ਹੁੰਦੇ ਆ, ਕੋਸ਼ਿਸ਼ ਇਹ ਹੁੰਦੀ ਹੈ ਕਿ ਕਿਸੇ ਨਾਲ ਬੇਇਨਸਾਫੀ ਨਾ ਹੋ ਜਾਵੇ। ਸੋ ਸਭਾ ਨੇ ਯੂਨੈਨਿਮਸਲੀ ਫੈਸਲਾ ਜਿਹੜਾ ਕੀਤਾ, ਸਾਰਿਆਂ ਦੀ ਇਹ ਰਜ਼ਾਮੰਦੀ ਨਾਲ ਫੈਸਲਾ ਹੋਇਆ ਹੈ। ਤੁਸੀਂ ਸਾਰਿਆਂ ਦੇ ਵਾਕਫ ਹੀ ਹੋਵੋਗੇ, ਇੱਕ ਤਾਂ ਕਪੂਰਥਲੇ ਤੋਂ ਹੋਣਗੇ ਪ੍ਰਿਤਪਾਲ ਸਿੰਘ ਹੰਸਪਾਲ, ਉਹਨਾਂ ਨੇ 100 ਦੇ ਕਰੀਬ ਕਿਸ਼ਤੀਆਂ ਸੇਵਾ ਲਈ ਦਿੱਤੀਆਂ ਸੰਗਤ ਦੀਆਂ ਜਾਨਾਂ ਬਚਾਉਣ ਵਾਸਤੇ। ਸੋ ਜਿਹੜਾ ਪਹਿਲਾ ਅਵਾਰਡ ਹੈ ਸਾਡਾ ਸੇਵਾ ਦਾ ਬਾਬਾ ਫਰੀਦ ਦਾ, ਉਹ ਤਾਂ ਉਹਨਾਂ ਦੇ ਉੱਤੇ ਸਹਿਮਤੀ ਹੋਈ ਹੈ। ਜਿਹੜਾ ਖਾਲਸਾ ਜੀ ਦਾ, ਸਾਡੇ ਇੰਦਰਜੀਤ ਸਿੰਘ ਹੋਰਾਂ ਦਾ ਯਾਦਗਾਰੀ ਹੈ, ਉਹ ਆਪਣੇ ਫਰੀਦਕੋਟ ਦੀ ਬੀਬਾ ਨੇ ਸਿਫਤ ਕੌਰ, ਉਹ ਏਸ਼ੀਆ ਚੈਂਪੀਅਨ ਵੀ ਨੇ, ਪਿਛਲੀ ਦਫਾ ਵੀ ਸੀ ਓਲੰਪਿਕ ਵੀ ਉਹਨਾਂ ਨੇ ਰਿਪਰੈਜ਼ੈਂਟ ਕੀਤੀ ਹੈ। ਉਹ 3 ਪ੍ਰੋਨ ਇੱਕ ਮੁਕਾਬਲਾ ਹੁੰਦਾ ਜਿਹਦੇ ਚ .22 ਰਾਈਫਲ ਚੱਲਦੀ ਹੈ, ਲੰਮਿਆਂ ਪੈ ਕੇ ਵੀ, ਬੈਠ ਕੇ ਵੀ ਔਰ ਖੜੇ ਹੋ ਕੇ ਵੀ। ਉਹ ਬੜਾ ਟਫ ਮੁਕਾਬਲਾ ਹੁੰਦਾ ਹੈ। ਉਹ ਉਹਨਾਂ ਨੇ ਏਸ਼ੀਅਨ ਚੈਂਪੀਅਨ ਨੇ ਤੇ ਉਹਨਾਂ ਦੀ ਜਿਹੜੀ ਰੈਂਕਿੰਗ ਹੈ, ਤੇ ਰੈਂਕਿੰਗ ਹੁੰਦੀ ਰਹਿੰਦੀ ਹੈ ਮੈਚਾਂ 'ਚ, ਕਈ ਦਫਾ ਮੈਚ ਅੱਛੇ ਨੰਬਰ ਆ ਜਾਂਦੇ ਆ, ਕਈ ਦਫਾ ਘੱਟ ਆ ਜਾਂਦੇ ਆ, ਫਿਰ ਚਾਰ ਚਾਰ ਮੈਚਾਂ ਦੇ ਨੰਬਰ ਐਡ ਕਰਕੇ ਸਾਰੀ ਦੁਨੀਆ ਦੇ ਵਿੱਚ ਉਹ ਰੈਂਕਿੰਗ ਕੱਢਦੇ ਆ। ਉਹਨਾਂ ਦੀ ਇਸ ਵੇਲੇ ਜੋ ਰੈਂਕਿੰਗ ਚੱਲ ਰਹੀ ਹੈ, ਉਹ 2 ਨੰਬਰ ਤੇ ਰੈਂਕਿੰਗ ਹੈ ਦੁਨੀਆ 'ਚ, ਸਾਰੀ ਦੁਨੀਆ 'ਚ ਉਹ 2 ਨੰਬਰ ਦੀ ਰੈਂਕਿੰਗ ਹੈ। ਏਸ਼ੀਆ ਕੱਪ ਜਿੱਤਣਾ ਉਨੀ ਵੱਡੀ ਗੱਲ ਨਹੀਂ, ਜਿੰਨੀ ਵੱਡੀ ਗੱਲ ਦੁਨੀਆ ਦੇ ਵਿੱਚ ਸੈਕੰਡ ਰੈਂਕ ਲੈਣਾ ਹੈ, ਕਿ ਸੈਕੰਡ ਰੈਂਕ ਦੇ ਉੱਤੇ ਉਹ ਚੱਲ ਰਹੇ ਹੈ, ਤਾਂ ਉਹਨਾਂ ਨੂੰ ਸਰਟਨਲੀ ਪੱਕੇ ਤੌਰ ਦੇ ਉੱਤੇ ਓਲੰਪਿਕ ਦਾ ਕੋਟਾ ਮਿਲ ਜਾਣਾ। ਤੇ ਓਲੰਪਿਕ ਦਾ ਕੋਟਾ ਮਿਲ ਜਾਣਾ। ਹੁਣ ਉਹਨਾਂ ਨੂੰ ਐਕਸਪੀਰੀਅੰਸ ਵੀ ਹੋ ਗਿਆ, ਉਹਨਾਂ ਦੀ ਬੜੀ ਲੰਮੀ ਉਮਰ ਪਈ ਹੈ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ, ਬੀਬਾ, ਨਾਰਾਜ਼ ਹੋਣ ਵਾਲੀ ਗੱਲ ਕੋਈ ਨਹੀਂ, ਜੇ ਹਾਲੇ ਤਾਈਂ ਮੇਰੇ ਵਰਗਾ 75 ਸਾਲ ਦਾ ਬੰਦੂਕ ਚਲਾ ਸਕਦਾ ਹੈ ਤਾਂ ਕੀ ਹੋਇਆ ਹੈ? ਸੋ ਲਿਹਾਜ਼ਾ ਇਹ ਤੁਹਾਡੇ ਸਭ ਵਾਸਤੇ, ਸਾਡੇ ਵਾਸਤੇ, ਆਪਣੇ ਸਾਰੇ ਮੁਲਕ ਵਾਸਤੇ, ਪੰਜਾਬ ਵਾਸਤੇ, ਪੰਜਾਬ ਮੁਲਕ ਵਾਸਤੇ ਬਹੁਤ ਵੱਡਾ ਇਹ ਅਚੀਵਮੈਂਟ ਹੈ। ਤੇ ਆਪਾਂ ਫਰੀਦਕੋਟ ਜਿਹੜੀ ਹੈਗੀ ਹੈ, 6 ਲੱਖ ਦੀ ਆਬਾਦੀ ਵਾਲਾ ਇੱਕ ਜ਼ਿਲ੍ਹਾ ਹੈ। ਸੋ ਇਹ ਪਹਿਲਾ ਜਿਹੜਾ ਅਵਾਰਡ ਹੈ। ਦੂਸਰਾ ਮੈਂ ਨਾਲ ਬੇਨਤੀ ਇਹ ਕਰਨੀ ਚਾਹੁੰਦਾ ਕਿ ਸਭਾ ਨੇ ਇਹ ਮਹਿਸੂਸ ਕਰਦਿਆਂ ਹੋਇਆਂ ਕਿ ਫੰਡਸ ਪਏ ਹੈ, ਵਧ ਰਹੇ ਹੈ, ਅਸੀਂ ਜ਼ੋਰ ਲਾ ਕੇ ਕੋਸ਼ਿਸ਼ ਕਰਕੇ ਖਰਚਾ ਵੀ ਕਰ ਰਹੇ ਹਾਂ, ਲੇਕਿਨ ਫੇਰ ਵੀ ਫੰਡ ਵਧ ਰਹੇ ਹੈ। ਸਰਦਾਰ ਹੋਰਾਂ ਦੇ ਜਾਣ ਤੋਂ ਬਾਅਦ ਤਕਰੀਬਨ 15 ਕਰੋੜ ਦੇ ਕਰੀਬ ਹੋਰ ਨਾਲ ਐਡ ਹੋ ਗਿਆ ਸਾਰੇ ਖਰਚ ਕਰਨ ਦੇ ਬਾਵਜੂਦ। ਉਹਦੇ 'ਚ ਇਹਨਾਂ ਨੇ ਫੈਸਲਾ ਕੀਤਾ ਕਿ ਹੁਣ ਬਹੁਤ ਦੇਰ ਤੋਂ ਇਹੀ 1 ਲੱਖ ਦਾ ਚੱਲ ਰਿਹਾ ਹੈਗਾ ਅਵਾਰਡ, ਆਪਾਂ ਇਹਨਾਂ ਨੂੰ ਵਧਾਈਏ। ਸੋ ਇਹ ਫੈਸਲਾ ਹੋਇਆ ਕਿ 1 ਲੱਖ ਤੋਂ ਇੱਕ ਤਾਂ ਰਕਮ ਹੈ ਜਿਹੜੀ ਹੈ ਦੁੱਗਣੀ ਕੀਤੀ ਗਈ ਹੈ 2 ਲੱਖ ਦੀ। ਉਹ ਜਿਹੜੇ ਐਡੇ ਵੱਡੇ ਲੋਕ ਹੈ, ਹੰਸਪਾਲ ਹੋਰੀਂ, ਇਹ ਸਰਦਾਰ ਪ੍ਰਿਤਪਾਲ ਸਿੰਘ ਹੋਰੀਂ, ਉਹਨਾਂ ਵਾਸਤੇ ਪੈਸਾ ਕੋਈ ਮਾਅਨੇ ਨਹੀਂ ਰੱਖਦਾ। ਨਾ ਬੀਬਾ ਸਿਫਤ ਵਾਸਤੇ ਇਹਨੇ, ਮੇਰਾ ਅੰਦਾਜ਼ਾ ਹੈ ਕਮ ਸੇ ਕਮ ਇਹਨਾਂ ਦੇ ਪਰਿਵਾਰ ਦਾ 10 ਕਰੋੜ ਰੁਪਈਆ ਇਸ ਅਚੀਵਮੈਂਟ ਤੇ ਇੱਥੇ ਪਹੁੰਚਣ ਤੇ ਲੱਗ ਗਿਆ ਹੋਣਾ। ਸੋ ਲਿਹਾਜ਼ਾ ਇਹਨਾਂ ਵਾਸਤੇ ਇਮਟੀਰੀਅਲ ਹੈ ਪੈਸਾ, ਪਰ ਇੱਕ ਉਹਨਾਂ ਦਾ ਸਤਿਕਾਰ ਤੇ ਉਹਨਾਂ ਦਾ ਜਿਹੜਾ ਮਾਣ ਹੈ, ਉਹਦੇ ਨਾਲ ਸਭਾ ਦੇ ਵਿੱਚ, ਸੁਸਾਇਟੀ ਦੇ ਵਿੱਚ, ਸਾਰੇ ਆਪਣੇ ਮੁਲਕ ਦੇ ਵਿੱਚ ਇੱਕ ਇਹ ਇੱਕ ਕਿਸਮ ਦਾ ਇਸ਼ਾਰਾ ਆ ਜਾਂਦਾ ਹੈ, ਇੱਕ ਕਿਸਮ ਦਾ ਇਹ ਚੇਤਨਤਾ ਆ ਜਾਂਦੀ ਹੈ ਕਿ ਯਾਰ ਕੋਈ ਨਾ ਕੋਈ ਭਲਿਆਂ ਲੋਕਾਂ ਦਾ, ਚੰਗਿਆਂ ਲੋਕਾਂ ਦਾ ਮਾਣ ਕਰਨ ਵਾਲਾ, ਸਤਿਕਾਰ ਕਰਨ ਵਾਲਾ ਹੈ। ਇਹ ਬਸ ਇੰਨਾ ਕੁ ਹੀ ਹੈ ਅਸੀਂ ਕਰ ਸਕਦੇ। ਤੇ ਉਹ ਲਿਹਾਜ਼ਾ ਇਹ ਹੈ।
ਇਸ ਵਾਰ ਅਸੀਂ ਪੰਜਵਾਂ ਬਾਬਾ ਫਰੀਦ ਆਗਮਨ ਪੁਰਬ ਮਨਾਉਣ ਜਾ ਰਹੇ ਹਾਂ, ਜਿਹੜਾ ਕਿ 54 ਸਾਲ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਦੀ ਸਰਪ੍ਰਸਤੀ ਹੇਠ ਮਨਾਇਆ ਗਿਆ। 2 ਸਾਲਾਂ ਤੋਂ ਉਹਨਾਂ ਤੋਂ ਬਗੈਰ ਅਸੀਂ ਮਨਾਉਣ ਜਾ ਰਹੇ। ਇਸ ਵਾਰ ਸਰਦਾਰ ਸਿਮਰਨਜੀਤ ਸਿੰਘ ਸੇਖੋਂ ਇਹਨਾਂ ਦੀ ਪ੍ਰਧਾਨਗੀ ਹੇਠ ਮਨਾਇਆ ਜਾ ਰਿਹਾ। ਅੱਜ ਦੀ ਤਰੀਕ ਦੇ ਵਿੱਚ ਅੱਜ ਅਸੀਂ ਬੱਚਿਆਂ ਦੇ ਕੰਪੀਟੀਸ਼ਨ ਮੁਕਾਬਲੇ ਕਰਵਾਏ ਸੀਗੇ, ਜਿਸ ਦੇ ਵਿੱਚ ਤਕਰੀਬਨ ਕੋਈ 60 ਦੇ ਕਰੀਬ ਬੱਚੇ, 10 ਸਕੂਲਾਂ ਦੇ ਬੱਚੇ ਇੱਥੇ ਪਹੁੰਚੇ। ਇਹ ਅਵਾਰਡ ਜਿਹੜਾ ਹੈਗਾ, ਇਹ 10,000 ਰੁਪਇਆ ਜਿਹੜਾ ਫਸਟ ਬੱਚਾ ਆਊਗਾ, ਸੈਕੰਡ ਜਿਹੜਾ ਬੱਚਾ ਹੈਗਾ ਉਹਨੂੰ 7000 ਤੇ ਥਰਡ ਜਿਹੜਾ ਹੈਗਾ ਉਹਨੂੰ 5000 ਦਿੱਤਾ ਜਾਏਗਾ ਤੇ ਕੰਸੋਲੇਸ਼ਨ ਪ੍ਰਾਈਜ਼ ਜਿਹੜਾ ਉਹ 2100 ਰੁਪਇਆ ਦਿੱਤਾ ਜਾਏਗਾ। ਇਹ ਅਵਾਰਡ 23 ਤਰੀਕ ਨੂੰ ਜਿਹੜਾ ਕਿ ਜੇ ਸਾਡਾ ਸਮਾਗਮ, ਸਾਲਾਨਾ ਸਮਾਗਮ ਜਿਹੜਾ ਹੈ ਬਾਗ ਗੋਦੜੀ ਸਾਹਿਬ, ਗੁਰਦੁਆਰਾ ਗੋਦੜੀ ਸਾਹਿਬ ਵਿਖੇ ਦਿੱਤਾ ਜਾਏਗਾ। ਤੇ ਇਸੇ ਤਰ੍ਹਾਂ ਹੀ 19 ਤਰੀਕ ਤੋਂ ਸਵੇਰੇ 7:30 ਵਜੇ ਇਹ ਜਿਹੜਾ ਹੈਗਾ ਸਮਾਗਮ ਸ਼ੁਰੂ ਹੋਏਗਾ। ਸ੍ਰੀ ਸੁਖਮਨੀ ਸਾਹਿਬ ਪਾਠ ਅਤੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਤੋਂ ਬਾਅਦ ਇਹ ਉਪਰੰਤ ਇਹ ਸਾਡੇ ਸਤਿਕਾਰਯੋਗ ਡੀਸੀ ਸਾਹਿਬ ਇੱਥੇ ਅਨਾਉਂਸ ਕਰਨਗੇ ਇਹ ਸਮਾਗਮ ਦੀ। ਤੇ ਉਸ ਤੋਂ ਉਪਰੰਤ ਸ਼ਾਮ ਨੂੰ ਧਾਰਮਿਕ ਦੀਵਾਨ ਸਜਣਗੇ ਗੁਰਦੁਆਰਾ ਟਿੱਲਾ ਸਾਹਿਬ ਵਿਖੇ, ਕਥਾਵਾਚਕ ਅਤੇ ਕੀਰਤਨ ਦਰਬਾਰ ਹੋਏਗਾ। ਇਸ ਤੋਂ ਬਾਅਦ 20 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਟਿੱਲਾ ਬਾਬਾ ਫਰੀਦ ਵਿਖੇ ਕਥਾ ਤੇ ਕੀਰਤਨ ਹੋਏਗਾ। 21 ਤਰੀਕ ਨੂੰ ਸਵੇਰੇ 8 ਵਜੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਤੇ 21 ਰਾਤ ਨੂੰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਕਥਾ ਤੇ ਕੀਰਤਨ ਇੱਥੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਹੋਏਗਾ। 22 ਤਰੀਕ ਨੂੰ ਵੀ ਮਹਾਨ ਕੀਰਤਨ ਦਰਬਾਰ ਜਿਹੜਾ ਹੋਏਗਾ, ਉਹ 22 ਤਰੀਕ ਨੂੰ ਹੋਏਗਾ। 23 ਤਰੀਕ ਨੂੰ ਸਵੇਰੇ 8:30 ਵਜੇ ਸ੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਉਪਰੰਤ ਇੱਕ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਗੁਰਦੁਆਰਾ ਟਿੱਲਾ ਸਾਹਿਬ ਤੋਂ ਆਰੰਭ ਹੋਏਗਾ, ਜਿਹੜਾ ਕਿ ਸ਼ਹਿਰ ਦੇ ਵਿੱਚ ਹੁੰਦਾ ਹੋਇਆ 1 ਵਜੇ ਦੇ ਕਰੀਬ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਪਹੁੰਚੇਗਾ। ਉੱਥੇ ਉਸ ਦੇ ਉੱਤੇ ਸਾਡੇ ਸਤਿਕਾਰ ਜਿਹੜਾ ਚੀਫ ਗੈਸਟ ਹੋਏਗਾ, ਉਹ ਉਹਨਾਂ ਤੋਂ ਇਹ ਜਿਹੜੇ ਅਵਾਰਡ ਦਿੱਤੇ ਜਾਣਗੇ। ਇਹ ਅਵਾਰਡ ਇੱਕ Baba Farid Award for Humanity for Service ਅਤੇ ਦੂਜਾ ਸਰਦਾਰ ਇੰਦਰਜੀਤ ਸਿੰਘ ਖਾਲਸਾ ਅਵਾਰਡ ਅਤੇ ਬੱਚਿਆਂ ਨੂੰ ਜਿਹੜੇ ਕੰਪੀਟੀਸ਼ਨ ਅਵਾਰਡ ਇਹ ਦਿੱਤੇ ਜਾਣਗੇ।
ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਹੈ ਕਿ ਜਿਹੜਾ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਆ, ਉਹਦੀ ਪਿਛਲੇ 10-15 ਸਾਲਾਂ ਤੋਂ 1 ਲੱਖ ਅਮਾਉਂਟ ਅਸੀਂ ਦਿੰਦੇ ਸੀ ਨਗਦ ਉਹਦੇ 'ਚ। ਐਤਕੀ ਉਹ ਪਹਿਲੀ ਵਾਰੀ ਸਾਰੀ ਕਮੇਟੀ ਨੇ ਸਰਬਸੰਮਤੀ ਨਾਲ ਕੀਤਾ ਫੈਸਲਾ ਕਿ ਉਹ 2 ਲੱਖ। ਤੇ ਜਿਹੜਾ ਦੂਜਾ ਅਵਾਰਡ ਆ, ਜਿਹੜਾ ਬੀਬੀ ਸਿਫਤ ਨੂੰ ਦੇਣਾ ਹੈ, ਉਹ ਪਿਛਲੀ ਵਾਰੀ ਸ਼ੁਰੂ ਕੀਤਾ ਸੀਗਾ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ, ਉਹਦੀ ਰਕਮ 50,000 ਸੀ, ਉਹਦੀ ਰਕਮ 1 ਲੱਖ ਰੁਪਈਆ ਕੀਤੀ ਗਈ। ਤੇ ਬਹੁਤ ਸਾਰੀਆਂ ਅਰਜ਼ੀਆਂ ਸਾਡੇ ਕੋਲੇ ਇਹਨਾਂ ਦੋਨਾਂ ਅਵਾਰਡਾਂ ਵਾਸਤੇ ਆਈਆਂ ਸੀ। ਅਸੀਂ ਬਹੁਤ ਹੀ ਬਰੀਕੀ ਨਾਲ, ਸੇਖੋਂ ਸਾਹਿਬ ਇਹੋ ਜਿਹੇ ਪੂਰਨੇ ਪਾ ਗਏ ਆ ਕਿ ਉਹਨਾਂ ਨੇ ਵੀ ਕਦੇ ਪ੍ਰੈਸ਼ਰ ਨਹੀਂ ਮੰਨਿਆ ਸੀ ਇਹ ਅਵਾਰਡ ਦੇਣ ਲੱਗਿਆਂ, ਤੇ ਨਾ ਹੀ ਉਹਨਾਂ ਨੇ ਕਦੇ ਟੀਚਰ ਰੱਖਣ ਲੱਗਿਆਂ ਕਿਸੇ ਦੀ ਸਿਫਾਰਿਸ਼ ਮੰਨੀ ਸੀ। ਹੋਰ ਕਿਸੇ ਦੀ ਕੋਈ ਲੋੜਵੰਦ ਦੀ ਮਦਦ ਕਰਨੀ ਸੀ ਤਾਂ ਉੱਥੇ ਗੁਰਦੁਆਰਾ ਸਾਹਿਬ 'ਚ ਨੌਕਰੀ ਦੇ ਦਿੰਦੇ ਸੀ, ਪਰ ਇੱਥੇ ਮੈਰਿਟ ਤੇ ਹੀ ਟੀਚਰ ਰੱਖਦੇ ਸੀ ਤੇ ਮੈਰਿਟ ਤੇ ਹੀ ਹਮੇਸ਼ਾ ਉਹਨਾਂ ਨੇ ਕਿਸੇ ਦੇ ਦਬਾਅ ਥੱਲੇ ਨਹੀਂ ਆਏ, ਇਹ ਦੋਵੇਂ ਅਨਾਉਂਸ ਕਰਦੇ ਹੁੰਦੇ ਸੀ। ਉਵੇਂ ਅਸੀਂ ਗੁਰੂ ਮਹਾਰਾਜ ਦੀ ਕਿਰਪਾ, ਬਾਬਾ ਫਰੀਦ ਜੀ ਦੀ, ਅਸੀਂ ਬਹੁਤ ਬਰੀਕੀ ਨਾਲ ਛਾਣਬੀਣ ਕਰਕੇ ਦੋਵੇਂ ਫੈਸਲੇ ਕੀਤੇ ਆ।